ਲੋ ਜੀ, ਸ਼ਰਾਬ ਪਿਆਕੜਾਂ ਨੂੰ ਲੱਗ ਗਈਆਂ ਮੌਜਾਂ, ਵੱਜ ਰਹੇ ਨੇ ਢੋਲ ਤੇ ਕਈ ਮਦਹੋਸ਼ ਹੋ ਕੇ ਸੜਕਾਂ ਤੇ ਹੀ ਡਿੱਗ ਗਏ। ਠੇਕਿਆਂ ਬਾਹਰ ਢੋਲ ਵੱਜ ਰਹੇ ਨੇ ਤੇ ਦੂਜੇ ਪਾਸੇ ਕਈਆਂ ਨੇ ਤਾਂ ਇੰਨੀ ਪੀ ਲਈ ਕਿ ਆਪਣਾ ਆਪ ਸਾਂਭਿਆ ਨਾ ਗਿਆ ਅਤੇ ਮਦਹੋਸ਼ ਹੋ ਕੇ ਸੜਕਾਂ ਤੇ ਹੀ ਡਿੱਗ ਗਏ। ਪੰਜਾਬ ਸਰਕਾਰ ਦਾ ਕਮਾਊ ਪੁੱਤ ਐਕਸਾਈਜ਼ ਵਿਭਾਗ, ਜਿਹੜਾ ਪੂਰਾ ਸਾਲ ਪਿਆਕੜਾਂ ਦੀਆਂ ਜੇਬਾਂ ਤੇ ਭਾਰੂ ਪੈਂਦਾ ਹੈ, ਪਰ ਸਾਲ ਦੇ ਵਿੱਚ ਇੱਕ ਦਿਨ ਆਮ ਲੋਕਾਂ ਦਾ ਲਿਹਾਜ਼ ਵੀ ਕਰ ਲੈਂਦਾ ਹੈ ਤੇ ਉਹ ਹੈ ਇਕੱਤੀ ਮਾਰਚ, ਭਾਵ ਪਿਆਕੜਾਂ ਦਾ ਦਿਨ, ਜਿਸ ਦਿਨ ਸ਼ਰਾਬ ਦੇ ਪਿਆਕੜਾਂ ਨੂੰ ਇਕੱਤੀ ਮਾਰਚ ਦੀ ਉਡੀਕ ਰਹਿੰਦੀ ਹੈ, ਕਿਉਂਕਿ ਐਕਸਾਈਜ਼ ਵਿਭਾਗ ਦੀਆਂ ਨੀਤੀਆਂ ਮੁਤਾਬਕ ਸ਼ਰਾਬ ਕਾਰੋਬਾਰੀ ਨੂੰ ਆਪਣਾ ਸਰਕਾਰੀ ਕੋਟਾ ਇਕੱਤੀ ਮਾਰਚ ਤੱਕ ਸਮੇਟਣਾ ਹੁੰਦਾ ਹੈ, ਜਿਸ ਕਾਰਨ ਇਕੱਤੀ ਮਾਰਚ ਦੇ ਦਿਨ ਉਹ ਸ਼ਰਾਬ ਆਮ ਰੇਟ ਨਾਲੋਂ ਸਸਤੇ ਭਾਅ ਵੇਚ ਦਿੰਦੇ ਨੇ, ਜਿਸ ਦਾ ਲਾਹਾ ਸ਼ਰਾਬ ਦੇ ਪਿਆਕੜ ਰੱਜ ਕੇ ਲੈਂਦੇ ਨੇ ਤੇ ਕੁਝ ਠੇਕਿਆਂ ਮੂਹਰੇ ਡਿੱਗੇ ਹੋਏ ਲੋਕ ਆਮ ਦੇਖਣ ਨੂੰ ਮਿਲ ਜਾਂਦੇ ਨੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਰੋਸ਼ਨ ਲਾਲ।
ਰੋਸ਼ਨ ਲਾਲ ਜੀ, ਤੁਹਾਡਾ ਹੱਤੇ ਦਾ ਜਿਵੇਂ ਕਾਰੋਬਾਰ ਸ਼ਰਾਬ ਨਾਲ ਜੁੜਿਆ ਹੋਇਆ, ਜਿਹੜਾ ਸ਼ਰਾਬ ਪੀਂਦਾ ਵਾ ਉਹ ਤੁਹਾਡੇ ਹੱਥ ਤੇ ਬੈਠ ਕੇ ਪੀਂਦਾ ਤੁਹਾਡੀ, ਤਾਂ ਅੱਜ ਦੇ ਦਿਨ ਜਿਵੇਂ ਬਹੁਤ ਅਹ, ਜਿਹੜੀ ਹੈਗੀ ਆ ਸ਼ਰਾਬ ਦੀ ਵਿਕਰੀ ਹੋ ਰਹੀ ਆ, ਤੇ ਤੁਹਾਨੂੰ ਵੀ ਕੋਈ ਲਾਭ ਹੋ ਰਿਹਾ?
ਨਾ ਜੀ, ਸਾਨੂੰ ਕੋਈ ਲਾਭ ਨਹੀਂ।
ਕਾਰਨ?
ਕਾਰਨ ਇਹ ਆ, ਅੱਜ ਲੋਕ ਪੇਟੀਆਂ ਲੈ ਲੈ ਕੇ ਘਰਾਂ ਨੂੰ ਤੁਰੇ ਜਾਂਦੇ ਆ, ਬੋਤਲਾਂ ਲੈ ਲੈ ਕੇ ਤੁਰੇ ਜਾਂਦੇ, ਇੱਥੇ ਕੋਈ ਨਹੀਂ ਬਹਿ ਰਿਹਾ।
ਮਤਲਬ ਤੁਹਾਡੇ ਹੱਥ 'ਚ ਨਹੀਂ ਅੱਜ ਬੈਠ ਕੇ?
ਨਾ ਜੀ।
ਜਿਹੜੇ ਲੋਕ ਤੁਹਾਡੇ ਹੱਥ 'ਚ ਬੈਠ ਕੇ ਪੀਂਦੇ ਸੀਗੇ ਤੇ ਉਹ ਅੱਜ ਘਰਾਂ ਨੂੰ ਲੋਕ ਲਈ ਜਾਂਦੇ।
ਘਰਾਂ ਨੂੰ ਜਾ ਰਹੇ।
ਤੇ ਜਿਵੇਂ ਅੱਜ ਦੇ ਦਿਨ ਤੇ ਲੋਕ ਸਸਤੀ ਲੈ ਲੈਣਗੇ ਤੇ ਫਿਰ ਕੱਲ੍ਹ ਦਾ ਇਹਨਾਂ ਦਾ ਅਹ, ਕੀ
ਇਹ ਦਸ ਪੰਦਰਾਂ ਦਿਨ ਮੰਦਾ ਹੀ ਰਹਿਣਾ।
ਅੱਛਾ।
ਦਸ ਪੰਦਰਾਂ ਦਿਨ ਗਾਹਕ ਦਾ ਬਹੁਤ ਫਰਕ।
ਮਤਲਬ ਤੁਹਾਡੇ ਵੀ ਕਾਰੋਬਾਰ ਤੇ ਵੀ ਦਸ ਪੰਦਰਾਂ ਦਿਨ ਮੰਦੀ ਰਹਿਣੀ ਆ, ਕਿਉਂ ਲੋਕਾਂ ਨੇ ਘਰਾਂ 'ਚ ਰੱਖੀ ਜਿਹੜੀ ਉਹ ਪੀ ਲੈਣੀ ਹੈ ਨਾ।
ਇਕੱਤੀ ਮਾਰਚ ਨੂੰ ਤਾਂ ਸਵੇਰ ਤੋਂ ਹੀ ਠੇਕਿਆਂ ਦੇ ਬਾਹਰ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹਰ ਕੋਈ ਹੀ ਜਾਣਦਾ ਹੈ ਕਿ ਇਕੱਤੀ ਮਾਰਚ ਨੂੰ ਸ਼ਰਾਬ ਸਸਤੀ ਮਿਲਣੀ ਹੈ, ਜਿਸ ਕਰਕੇ ਲੋਕ ਤਾਂ ਸਵੇਰੇ ਸਵੇਰੇ ਹੀ ਸ਼ਰਾਬ ਦੇ ਠੇਕਿਆਂ ਦੇ ਬਾਹਰ ਜਾ ਕੇ ਖੜੇ ਹੋ ਜਾਂਦੇ ਨੇ ਤਾਂ ਜੋ ਉਹਨਾਂ ਨੂੰ ਸਸਤੀ ਸ਼ਰਾਬ ਮਿਲੇ ਅਤੇ ਉਹ ਇਸ ਦਾ ਲਾਹਾ ਲੈ ਸਕਣ।
ਸਸਤੀ ਵੇਚ ਕੇ ਜਾਰੀ ਪੀ ਲੈਣੀ ਆ ਸਵੇਰ ਨੂੰ ਆ ਕੇ।
ਹਾਂ ਸਵੇਰ ਨੂੰ ਉੱਠਣਾ ਨਹੀਂ।
ਉੱਠਣਾ ਨਹੀਂ ਕਿ ਟਰਾਲੀਆਂ ਲੈ ਜਾਣਗੇ ਬਾਲਣ ਲੱਦ ਕੇ।
ਅੱਜ ਫਿਰ ਸਸਤੀ ਦੇ ਲਾਲਚ ਨਾਲ ਜ਼ਿਆਦਾ ਪੀ ਲੈਣੀ ਤੇ ਫਿਰ ਕੱਲ੍ਹ ਨੂੰ ਫਿਰ ਮਹਿੰਗੇ ਭਾਅ ਖਰੀਦਣਗੇ।
ਤੇ ਬਾਲਣ ਨਹੀਂ ਖਰੀਦਣਾ, ਸੱਤ ਸੌ ਨੂੰ ਕੁਆਂਟਲ ਹੋਣਾ ਤੇ ਅੱਠ ਸੌ ਨੂੰ ਕੁਆਂਟਲ ਆ।
ਕੀ?
ਬਾਲਣ।
ਬਾਲਣ ਦੀ ਕੀ ਲੋੜ ਹੈ?
ਬਾਲਣ ਦੀ ਲੋੜ ਪੈ ਜਾਣੀ ਆ ਜਦੋਂ ਜਾਰੀ ਪੀ ਲਈ, ਸਵੇਰ ਨੂੰ ਬਾਲਣ ਦੀ ਲੋੜ ਪੈ ਜਾਣੀ।
ਚਲੋ ਪ੍ਰਮਾਤਮਾ ਕਰੇ ਇਦਾਂ ਤਾਂ ਨਾ ਹੋਵੇ। ਹਾਂ।
ਉਹਨਾਂ
ਇਹਦਾ ਅੱਜ ਪੈਗ ਲੱਗਾ ਲੱਗਦਾ।
ਲਾਓ ਕੀ ਆ?
ਅੱਛਾ
ਕਿੰਨੇ ਚਿਰ ਦਾ ਹਟਿਆ?
ਅੱਛਾ, ਠੀਕ ਹੈ।
ਪੀਂਦਾ ਬਹੁਤ ਰਿਹਾ।
ਸਾਲ ਹੀ ਹੋ ਗਏ।
ਤਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਕਪੂਰਥਲਾ ਸ਼ਹਿਰ ਦੀਆਂ, ਜਿੱਥੇ ਸ਼ਰਾਬ ਪਿਆਕੜਾਂ ਨੂੰ ਮੌਜਾਂ ਲੱਗੀਆਂ ਹੋਈਆਂ ਨੇ। ਢੋਲ ਵੱਜ ਰਹੇ ਨੇ ਠੇਕਿਆਂ ਦੇ ਬਾਹਰ ਤੇ ਕਈਆਂ ਨੇ ਤਾਂ ਇੰਨੀ ਪੀ ਲਈ ਕਿ ਉਹਨਾਂ ਦੇ ਕੋਲੋਂ ਆਪਣਾ ਆਪ ਸਾਂਭਿਆ ਨਾ ਗਿਆ ਤੇ ਮਦਹੋਸ਼ ਹੋ ਕੇ ਉਹ ਸੜਕਾਂ ਤੇ ਡਿੱਗ ਗਏ। News desk report, live Punjabi T V.